ਮਾਂ ਨੇ ਸੁੱਖਾਂ ਸੁੱਖ ਸੁੱਖ ਕੇ ਪੁੱਤ ਲਿਆ ਸੀ। ਜਦੋਂ ਉਹ ਪੁੱਤ ਗੱਭਰੂ ਹੋਇਆ, ਜਦੋਂ ਉਹਦਾ ਵਿਆਹ ਕਰ ਦਿੱਤਾ ਗਿਆ ਤੇ ਫੇਰ ਉਹ ਪਤੰਦਰ ਆਪਦੇ ਸਹੁਰਿਆਂ ਪਿੱਛੇ ਲੱਗ ਕੇ, ਆਪਦੀ ਘਰ ਵਾਲੀ ਪਿੱਛੇ ਲੱਗ ਕੇ ਆਪਦੀ ਮਾਂ ਨੂੰ ਇੰਨਾ ਕੁ ਜ਼ਿਆਦਾ ਕੁੱਟਦਾ ਸੀਗਾ ਕਿ ਗੱਲਾਂ ਹੀ ਛੱਡ ਦਿਓ। ਮਾਂ ਦੀਆਂ ਚੀਕਾਂ ਗਵਾਂਢੀਆਂ ਦੇ ਘਰਾਂ ਤੱਕ ਜਾਂਦੀਆਂ ਸੀਗੀਆਂ। ਆਪਦੀ ਮਾਂ ਨੂੰ ਇੰਨੇ ਕੁ ਮਾੜੇ ਲਫ਼ਜ਼ ਬੋਲਦਾ ਸੀ ਜਿਹੜੇ ਸੁਣੇ ਨਹੀਂ ਸੀ ਜਾਂਦੇ। ਆਪਦੀ ਮਾਂ ਦੇ ਢਿੱਡ 'ਚ ਲੱਤਾਂ ਤੱਕ ਮਾਰੀਆਂ ਉਸ ਬੰਦੇ ਨੇ। ਆਪਦੀ ਮਾਂ ਦਾ ਮੂੰਹ ਚਪੇੜਾਂ ਨਾਲ ਕੁੱਟਿਆ ਉਸ ਬੰਦੇ ਨੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਅੱਜ ਦੀ ਕਹਾਣੀ ਆ, ਉਹ ਇੰਨੀ ਕੁ ਜ਼ਿਆਦਾ ਦਰਦ ਭਰੀ ਆ ਕਿ ਗੱਲ ਸੁਣ ਕੇ ਬੰਦੇ ਦੀਆਂ ਅੱਖਾਂ 'ਚੋਂ ਹੰਝੂ ਨਿਕਲਣੇ ਲਾਜ਼ਮੀ ਆ। ਉਸ ਮੁੰਡੇ ਦੀਆਂ ਭੈਣਾਂ ਨੇ ਇਹ ਕਹਾਣੀ ਮੇਰੇ ਨਾਲ ਸਾਂਝੀ ਕੀਤੀ ਆ। ਦੋਨੇ ਭੈਣਾਂ ਉਹ ਕੈਨੇਡਾ ਦੇ ਵਿੱਚ ਰਹਿੰਦੀਆਂ ਨੇ ਤੇ ਜਦੋਂ ਉਹ ਵਿਚਾਰੀਆਂ ਆਪਦੇ ਘਰ ਦੀ ਕਹਾਣੀ ਮੇਰੇ ਨਾਲ ਸਾਂਝੀ ਕਰ ਰਹੀਆਂ ਸੀ ਤਾਂ ਧਾਹਾਂ ਮਾਰ-ਮਾਰ ਕੇ ਰੋਈਆਂ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਉਹ ਭੈਣਾਂ ਕਹਿੰਦੀਆਂ ਵੀ ਅਸੀਂ ਘਰ ਦੇ ਵਿੱਚ ਸੱਤ ਮੈਂਬਰ ਸੀਗੇ, ਸਾਡੇ ਦਾਦਾ ਦਾਦੀ, ਮੇਰਾ ਮਾਂ ਪਿਓ, ਦੋ ਭੈਣਾਂ ਅਸੀਂ ਤੇ ਮੇਰਾ ਭਰਾ। ਉਹ ਭੈਣਾਂ ਕਹਿੰਦੀਆਂ ਵੀ ਸਾਡਾ ਭਰਾ ਸਾਡੇ ਨਾਲੋਂ 4-5 ਸਾਲ ਛੋਟਾ ਸੀਗਾ। ਕਹਿੰਦੀ ਚਲੋ ਜੀ, ਜਦੋਂ ਅਸੀਂ 20, 21, 21 ਸਾਲਾਂ ਦੀਆਂ ਹੁੰਨੀਆਂ, ਮੇਰਾ ਭਰਾ ਕਹਿੰਦੀ 14-15 ਸਾਲਾਂ ਦਾ ਸੀਗਾ, ਤਾਂ ਮੇਰੇ ਪਿਓ ਨੂੰ ਕਹਿੰਦੀ ਅਚਾਨਕ ਅਟੈਕ ਹੁੰਦਾ ਅਧਰੰਗ ਦਾ। ਤਾਂ ਮੇਰੇ ਪਿਓ ਦਾ ਇੱਕ ਪਾਸਾ ਬਿਲਕੁਲ ਕੰਮ ਕਰਨਾ ਬੰਦ ਕਰ ਦਿੰਦਾ। ਮੇਰੇ ਪਿਓ ਦੇ ਹੱਥ ਵਿੰਗੇ ਹੋ ਜਾਂਦੇ ਆ, ਥੋੜ੍ਹਾ ਜਿਹਾ ਮੂੰਹ ਵੀ ਵਿੰਗਾ ਹੋ ਜਾਂਦਾ। ਕਹਿੰਦੇ ਚਲੋ ਜੀ, ਮੇਰੀ ਮਾਂ ਨੇ ਬਹੁਤ ਡਾਕਟਰਾਂ ਕੋਲ ਇਲਾਜ ਕਰਾਉਣਾ ਚਾਹਿਆ, ਮੇਰੇ ਨਾਨਕੇ ਵੀ ਨਾਲ ਜਾਂਦੇ ਰਹੇ, ਪਰ ਮੇਰੇ ਪਿਓ ਨੂੰ ਕੋਈ ਵੀ ਫਰਕ ਨਹੀਂ ਪਿਆ। ਉਹ ਵਿਚਾਰਾ ਸਾਰੀ ਉਮਰ ਲਈ ਬੈੱਡ ਤੇ ਲੰਮੇ ਪੈ ਗਿਆ। ਕਹਿੰਦੀ ਹੁਣ ਘਰ ਦੀ ਜਿੰਨੀ ਵੀ ਕਬੀਲਦਾਰੀ ਸੀ, ਸਾਰੀ ਮੇਰੀ ਮਾਂ ਦੇ ਮੋਢਿਆਂ ਤੇ ਪੈ ਗਈ। ਮੇਰੇ ਦਾਦਾ ਦਾਦੀ ਵੀ ਬਜ਼ੁਰਗ ਸੀਗੇ, ਮੇਰੀ ਮਾਂ ਨੇ ਉਹਨਾਂ ਨੂੰ ਵੀ ਸੰਭਾਲਿਆ ਕਰਨਾ ਤੇ ਮੇਰੇ ਪਿਓ ਨੂੰ ਵੀ ਸੰਭਾਲਿਆ ਕਰਨਾ, ਕਿਉਂਕਿ ਮੇਰਾ ਪਿਓ ਆਪਣੇ ਆਪ ਨਾ ਤਾਂ ਕੋਈ ਚੀਜ਼ ਪੀਣ ਜੋਗਾ ਸੀ, ਨਾ ਖਾਣ ਜੋਗਾ ਸੀ, ਲੈਟਰਿਨ ਬਾਥਰੂਮ ਵੀ ਨਹੀਂ ਕਰ ਸਕਦਾ ਸੀਗਾ। ਚਲੋ ਜੀ, ਮੇਰੀ ਮਾਂ ਨੇ ਜ਼ਮੀਨ ਠੇਕੇ ਤੇ ਦੇਤੀ ਤੇ ਅਸੀਂ ਉਦੋਂ ਪੜ੍ਹਦੀਆਂ ਹੁੰਦੀਆਂ ਸੀ, ਸਾਡਾ ਭਰਾ ਵੀ ਕਹਿੰਦੀ ਪੜ੍ਹਦਾ ਹੁੰਦਾ ਸੀਗਾ। ਕਹਿੰਦੀ ਮੈਂ ਆਪਦੀ ਮਾਂ ਨੂੰ ਕਿਹਾ ਵੀ ਮੰਮੀ, ਮੈਂ ਪੜ੍ਹਨੋਂ ਹਟ ਜਾਂਦੀ ਹਾਂ, ਵੀ ਘਰੇ ਨਹੀਂ ਸਰਦਾ। ਕਹਿੰਦੀ ਮੇਰੀ ਮਾਂ ਨੇ ਕਹਿਣਾ, ਪੁੱਤ ਕੋਈ ਨਹੀਂ, ਮੈਂ ਸਾਰ ਲੂੰਗੀ, ਵੀ ਤੁਸੀਂ ਪੜ੍ਹ ਲਓ, ਕੱਲ੍ਹ ਨੂੰ ਤੁਸੀਂ ਬੇਗਾਨੇ ਘਰੇ ਜਾਣਾ ਹਨਾ, ਧੀਆਂ ਦਾ ਪੜ੍ਹਨਾ ਜ਼ਰੂਰੀ, ਤੁਸੀਂ ਪੜ੍ਹੋ, ਤੁਸੀਂ ਟੈਨਸ਼ਨ ਫਰੀ ਹੋ ਜਾਓ, ਮੈਂ ਸਾਰਾ ਕੁਝ ਸੰਭਾਲ ਲੂੰਗੀ। ਉਹ ਭੈਣ ਕਹਿੰਦੀ ਵੀ ਮੇਰੀ ਮਾਂ ਨੇ ਤੜਕੇ 3 ਵਜੇ ਉੱਠਿਆ ਕਰਨਾ, ਪਹਿਲਾਂ ਗੁਰੂ ਘਰ ਜਾਇਆ ਕਰਨਾ, ਫਿਰ ਘਰ ਦਾ ਕੰਮ ਕਰਿਆ ਕਰਨਾ, ਮੇਰੇ ਪਿਓ ਨੂੰ ਸੰਭਾਲਿਆ ਕਰਨਾ, ਲੈਟਰਿਨ ਬਾਥਰੂਮ ਕਰਾਇਆ ਕਰਨਾ। ਕਹਿੰਦੀ ਮੇਰੀ ਮਾਂ ਨੇ ਮੇਰੇ ਪਿਓ ਦੀ ਬਹੁਤ ਸੇਵਾ ਕਰਿਆ ਕਰਨੀ, ਮੇਰੇ ਦਾਦਾ ਦਾਦੀ ਦੀ ਬਹੁਤ ਸੇਵਾ ਕਰਿਆ ਕਰਨੀ। ਕਹਿੰਦੀ ਚਲੋ ਜੀ, ਅਸੀਂ ਜਦੋਂ 23, 24, 24 ਸਾਲਾਂ ਦੀਆਂ ਹੋਈਆਂ, ਸਾਡੇ ਲਈ ਘਰ ਦੇਖਿਆ ਤੇ ਸਾਡਾ ਦੋਨਾਂ ਭੈਣਾਂ ਦਾ ਇੱਕੋ ਘਰ ਦੇ ਵਿੱਚ ਵਿਆਹ ਹੋ ਗਿਆ। ਕਹਿੰਦੀ ਵਿਆਹ ਤੋਂ ਸਾਲ ਕੁ ਬਾਅਦ ਅਸੀਂ ਦੋਨੇ ਭੈਣਾਂ ਆਪਦੀ ਫੈਮਿਲੀ ਸਮੇਤ ਉੱਥੇ ਕੈਨੇਡਾ ਮੂਵ ਹੋ ਗਈਆਂ। ਥੋੜ੍ਹਾ ਸਮਾਂ ਲੰਘਿਆ, ਦਾਦਾ ਦਾਦੀ ਵੀ ਪੂਰੇ ਹੋ ਗਏ। ਚਲੋ ਜੀ, ਸਮਾਂ ਗੁਜ਼ਰਿਆ, ਮੇਰਾ ਭਰਾ ਕਹਿੰਦੀ 25, 26 ਸਾਲ ਦਾ ਹੋ ਗਿਆ ਤੇ ਉਸ ਤੋਂ ਬਾਅਦ ਉਹਦੇ ਲਈ ਘਰ ਦੇਖਿਆ। ਕਹਿੰਦੀ ਜਦੋਂ ਮੇਰੀ ਮਾਂ ਤੇ ਮੇਰੇ ਨਾਨਕੇ ਘਰ ਦੇਖਣ ਲਈ ਜਾਂਦੇ ਆ, ਕੁੜੀ ਦੇਖਦੇ ਆ, ਕੁੜੀ ਕਹਿੰਦੀ ਨਾ ਤਾਂ ਕੋਈ ਬਾਹਲੀ ਸੋਹਣੀ ਸੁਨੱਖੀ ਹੁੰਦੀ ਆ, ਮਧਰੇ ਕੱਦ ਦੀ ਹੁੰਦੀ ਆ, ਭਾਰੇ ਸਰੀਰ ਦੀ ਹੁੰਦੀ ਆ, ਵੀ ਰੰਗ ਵੀ ਕੋਈ ਐਡਾ ਗੋਰਾ ਨਹੀਂ ਹੁੰਦਾ। ਕਹਿੰਦੀ ਮੇਰੇ ਮਾਮੇ ਕਹਿੰਦੇ ਵੀ ਆਪਣਾ ਮੁੰਡਾ ਤਾਂ ਸੋਹਣਾ ਬਹੁਤ ਆ, ਵੀ ਇਹ ਕੁੜੀ ਐਡੀ ਸੋਹਣੀ ਹੈ ਨਹੀਂ, ਆਪਾਂ ਜਵਾਬ ਦੇ ਦਈਏ। ਕਹਿੰਦੀ ਮੇਰੀ ਮਾਂ ਕਹਿੰਦੀ ਵੀ ਨਹੀਂ, ਮੈਂ ਇਹ ਕੰਮ ਨਹੀਂ ਕਰਨਾ ਹਨਾ।
ਵੀ ਪਤਾ ਨਹੀਂ ਮੈਂ ਤਾਂ ਅੱਗੇ ਕਿਹੜੇ ਪਾਪਾਂ ਦੇ ਨਤੀਜੇ ਭੁਗਤਦੀ ਫਿਰਦੀ ਹਾਂ, ਮੈਂ ਕਿਸੇ ਧੀ ਵੇਖ ਕੇ ਨਹੀਂ ਛੱਡ ਕੇ ਜਾਣੀ, ਵੀ ਜੋ ਵੀ ਹੈਗਾ ਮੈਨੂੰ ਮਨਜ਼ੂਰ ਹੈ। ਕੱਲ੍ਹ ਨੂੰ ਮੇਰੀ ਧੀ ਇਹੋ ਜਿਹੀ ਹੁੰਦੀ ਤਾਂ ਮੈਂ ਵੀ ਕਿਸੇ ਨਾਲ ਵਿਆਹੁਣੀ ਸੀਗੀ। ਚਲੋ ਜੀ, ਕਹਿੰਦੀ ਵੀ ਸਾਡੀ ਮਾਂ ਨੇ ਸ਼ਗਨ ਪਾਤਾ, ਵਿਆਹ ਹੋ ਗਿਆ। ਕਹਿੰਦੀ ਹੁਣ ਮੇਰਾ ਪਿਓ ਕਹਿੰਦੀ ਅਧਰੰਗ ਦਾ ਮਰੀਜ਼, ਉਹ ਤਾਂ ਵਿਚਾਰਾ ਹੁਣ ਬੈੱਡ ਤੇ ਪਿਆ, ਮੇਰੀ ਮਾਂ ਉਹਨੂੰ ਵੀ ਸੰਭਾਲਦੀ ਸੀਗੀ। ਤੇ ਮੇਰੀ ਭਰਜਾਈ ਨੇ ਕਹਿੰਦੀ ਵਿਆਹ ਤੋਂ ਬਾਅਦ ਤੜਕੇ 9 ਵਜੇ ਉੱਠਿਆ ਕਰਨਾ। ਕਹਿੰਦੀ 4-5 ਦਿਨ ਮੇਰੀ ਮਾਂ ਕੁਛ ਨਾ ਬੋਲੀ ਵੀ ਚੱਲ ਨਵੀਂ ਨਵੀਂ ਵਿਆਹੀ ਹੈ, ਕੋਈ ਗੱਲ ਨਹੀਂ। ਪਰ ਕਹਿੰਦੀ ਲਗਾਤਾਰ 1 ਮਹੀਨਾ ਮੇਰੀ ਮਾਂ ਸਾਡੀ ਭਰਜਾਈ ਦੇ ਮੂੰਹ ਵੱਲ ਵੇਂਹਦੀ ਰਹੀ। ਉਹਨੇ ਕਦੀ 9 ਵਜੇ ਉੱਠਣਾ, ਕਦੇ 10 ਵਜੇ ਉੱਠਣਾ। ਕਹਿੰਦੀ ਮੇਰੇ ਕੋਲ ਮੇਰੇ ਭਰਾ ਨੇ ਵੀ ਉਹਦੇ ਨਾਲ ਹੀ ਉੱਠਿਆ ਕਰਨਾ, ਕਦੀ 9 ਵਜੇ, ਕਦੀ 10 ਵਜੇ। ਕਹਿੰਦੀ ਮੇਰੀ ਮਾਂ ਨੇ ਸਾਡੇ ਭਰਾ ਨੂੰ ਕਿਹਾ ਵੀ ਪੁੱਤ ਵੀ ਮਾੜਾ ਜਿਹਾ ਟਾਈਮ ਨਾਲ ਉੱਠਿਆ ਕਰ ਹਨਾ, ਵੀ ਇਸ ਤਰ੍ਹਾਂ ਬੰਦਾ ਭੈੜਾ ਲੱਗਦਾ ਵੀ ਤੁਸੀਂ ਦੋਨੇ ਜਣੇ ਪਏ ਰਹਿੰਦੇ ਹੋ, ਵੀ ਰੋਟੀ ਪਾਣੀ ਵੀ ਕਰਨਾ ਹੁੰਦਾ ਹਨਾ, ਵੀ ਹੁਣ ਤੜਕੇ ਉੱਠ ਕੇ ਚਾਹ ਵੀ ਮੈਂ ਬਣਾਉਣੀ ਆ, ਵੀ ਰੋਟੀ ਪਾਣੀ ਵੀ ਮੈਂ ਪਕਾਉਣੀ ਆ ਹਨਾ, ਮੈਂ ਤੇਰੇ ਪਿਓ ਨੂੰ ਵੀ ਸਾਂਭਣਾ ਹੁੰਦਾ। ਵਿਆਹ ਤੋਂ 1.5 ਮਹੀਨੇ ਬਾਅਦ ਕਹਿੰਦੀ ਮੇਰੀ ਭਰਜਾਈ ਮੇਰੇ ਭਰਾ ਨੂੰ ਕਹਿੰਦੀ ਵੀ ਤੇਰੇ ਨਾਲ ਜ਼ਮੀਨ ਦੱਸ ਕਿੰਨੀ ਬੋਲਦੀ ਹੈ। ਕਹਿੰਦੀ ਮੇਰਾ ਭਰਾ ਸਾਡੀ ਭਰਜਾਈ ਨੂੰ ਕਹਿੰਦਾ ਵੀ ਜ਼ਮੀਨ ਤਾਂ ਹਜੇ ਮੇਰੇ ਨਾਲ ਕੋਈ ਵੀ ਨਹੀਂ ਬੋਲਦੀ, ਜ਼ਮੀਨ ਤਾਂ ਸਾਰੀ ਮੇਰੇ ਪਿਓ ਦੇ ਨਾਮ ਆ। ਤਾਂ ਕਹਿੰਦੀ ਅੱਗੋਂ ਮੇਰੀ ਭਾਬੀ ਮੇਰੇ ਭਰਾ ਨੂੰ ਕਹਿੰਦੀ ਵੀ ਤੂੰ ਆਪਦੀ ਜ਼ਮੀਨ ਆਪਦੇ ਨਾਮ ਕਰਾ, ਵੀ ਤੇਰਾ ਪਿਓ ਅਧਰੰਗ ਦਾ ਮਰੀਜ਼ ਆ, ਉਹਦੇ ਨਾਂ ਸਾਰੀ ਜ਼ਮੀਨ ਆ, ਕੱਲ੍ਹ ਨੂੰ ਜੇ ਉਹ ਮਰ ਗਿਆ ਤਾਂ ਜ਼ਮੀਨ ਤਿੰਨ ਹਿੱਸਿਆਂ 'ਚ ਨਾਮ ਚੜ੍ਹ ਜੂਗੀ, ਜੇ ਕੁੜੀਆਂ ਜ਼ਮੀਨ ਲੈ ਗਈਆਂ ਫਿਰ ਆਪਾਂ ਕੀ ਕਰਾਂਗੇ। ਕਹਿੰਦੀ ਚਲੋ ਜੀ, ਮੇਰੇ ਭਰਾ ਨੇ ਆਪਦੀ ਘਰਵਾਲੀ ਪਿੱਛੇ ਲੱਗ ਕੇ ਮੇਰੀ ਮਾਂ ਨੂੰ ਕਿਹਾ ਵੀ ਜ਼ਮੀਨ ਮੇਰੇ ਨਾਮ ਕਰਾਓ। ਕਹਿੰਦੀ ਮੇਰੀ ਮਾਂ ਕਹਿੰਦੀ ਪੁੱਤ ਵੀ ਜ਼ਮੀਨ ਤੇਰੀ ਹੋਈ ਆ, ਵੀ ਤੂੰ ਕੱਲਾ ਕੱਲਾ ਹੈਗਾ, ਭੈਣਾਂ ਤੇਰੀਆਂ ਵਿਆਹੀਆਂ ਨੇ, ਜ਼ਮੀਨ ਤੈਨੂੰ ਹੀ ਦੇਣੀ, ਹੋਰ ਅਸੀਂ ਕਿਹਨੂੰ ਦੇਣੀ ਆ? ਹੁਣ ਤੇਰਾ ਪਿਓ ਤਾਂ ਅਧਰੰਗ ਦਾ ਮਰੀਜ਼ ਆ, ਵੀ ਉਹ ਤਾਂ ਲੈਟਰਿਨ ਬਾਥਰੂਮ ਵੀ ਕਰਨ ਜੋਗਾ ਨਹੀਂ ਹੈਗਾ, ਤੇ ਹੁਣ ਉਹ ਕਿੱਧਰ ਤਹਿਸੀਲੇ ਜਾਊਗਾ, ਕਿੱਥੇ ਤੇਰੇ ਨਾਂ ਜ਼ਮੀਨਾਂ ਕਰਾਉਂਦਾ ਫਿਰੂਗਾ, ਵੀ ਕੋਈ ਗੱਲ ਨਹੀਂ ਆਪਾਂ ਵਸੀਅਤ ਕਰਾ ਲੈਂਦੇ ਹਾਂ। ਕਹਿੰਦੇ ਚਲੋ ਜੀ, ਮੇਰੀ ਭਰਜਾਈ ਨੇ ਉਸ ਗੱਲ ਤੇ ਰੌਲਾ ਪਾ ਲਿਆ ਤੇ ਮੇਰੀ ਮਾਂ ਨੂੰ ਕਹਿੰਦੀ ਉੱਚਾ ਨੀਵਾਂ ਬੋਲਣ ਲੱਗ ਗਈ। ਕਹਿੰਦੇ ਚਲੋ ਇਹ ਗੱਲ ਸਾਡੇ ਤੱਕ ਪਹੁੰਚੀ, ਅਸੀਂ ਫੋਨ ਲਾਇਆ ਵੀ ਭਾਬੀ ਵੀ ਜ਼ਮੀਨ ਤੁਸੀਂ ਲੈਣੀ ਹੈ, ਤੁਹਾਡੀ ਜ਼ਮੀਨ ਹੈ, ਕੱਲਾ ਕੱਲਾ ਉਹ ਹੈਗਾ, ਵੀ ਤੁਸੀਂ ਐਵੇਂ ਕਿਉਂ ਕਲੇਸ਼ ਪਾਈ ਜਾਂਦੇ ਹੋ, ਤੈਨੂੰ ਵਿਆਹੀ ਨੂੰ 1.5 ਮਹੀਨਾ ਸਾਰਾ ਹੋਇਆ। ਕਹਿੰਦੇ ਚਲੋ ਜੀ, ਇਸ ਤਰ੍ਹਾਂ ਗੱਲਾਂ ਆਪਸ ਦੇ ਵਿੱਚ ਗੱਲਾਂ ਫੋਨ ਤੇ ਕਰਦੇ ਕਰਦੇ ਗੱਲਾਂ ਵੱਧ ਗਈਆਂ। ਤੇ ਕਹਿੰਦੀ ਮੇਰੀ ਭਾਬੀ ਸਾਨੂੰ ਉੱਚਾ ਨੀਵਾਂ ਬੋਲਣ ਲੱਗ ਗਈ ਵੀ ਸਾਡਾ ਘਰ ਤੁਸੀਂ ਪਾੜਦੀਆਂ ਜੀ ਦੋਨੇ ਭੈਣਾਂ। ਕਹਿੰਦੀ ਮੈਂ ਉਹਦੀ ਭਾਬੀ ਨੂੰ ਕਿਹਾ ਵੀ ਅਸੀਂ ਘਰ ਕੀ ਪਾੜਦੀਆਂ ਦੱਸੋ, ਅਸੀਂ ਤਾਂ ਕੈਨੇਡਾ ਬੈਠੀਆਂ। ਕਹਿੰਦੀ ਅੱਗੋਂ ਮੇਰੀ ਭਾਬੀ ਮੈਨੂੰ ਕਹਿੰਦੀ ਵੀ ਤੁਸੀਂ ਸਵੇਰੇ ਵੀ ਫੋਨ ਕਰਦੀਆਂ ਜੀ, ਸ਼ਾਮ ਨੂੰ ਵੀ, ਦੁਪਹਿਰੇ, ਇੱਕ ਦਿਨ 'ਚ ਤੁਸੀਂ ਤਿੰਨ ਤਿੰਨ ਫੋਨ ਕਰਦੀਆਂ ਜੀ, ਵੀ ਤੁਸੀਂ ਇੰਨੇ ਫੋਨ ਕਿਉਂ ਕਰਦੀਆਂ ਜੀ? ਕਹਿੰਦੀ ਮੈਂ ਆਪਦੀ ਭਾਬੀ ਨੂੰ ਕਿਹਾ ਵੀ ਭਾਬੀ ਅਸੀਂ ਤਾਂ ਤਾਂ ਫੋਨ ਕਰਦੀਆਂ ਵੀ ਸਾਡਾ ਪਿਓ ਵਿਚਾਰਾ ਅਧਰੰਗ ਦਾ ਮਰੀਜ਼ ਆ ਹਨਾ, ਤੇ ਅਸੀਂ ਤਾਂ ਉਹਦੇ ਪਿਓ ਦਾ ਹਾਲ ਚਾਲ ਪੁੱਛਦੇ ਹਾਂ ਵੀ ਕੀ ਪਤਾ ਵਿਚਾਰੇ ਨੇ ਕਦੋਂ ਦੁਨੀਆ ਛੱਡ ਕੇ ਚਲੇ ਜਾਣਾ, ਵੀ ਫਿਰ ਵੀ ਧੀਆਂ ਨੂੰ ਆਪਦੇ ਮਾਂ ਪਿਓ ਦਾ ਤੇ ਮੋਹ ਬਹੁਤ ਹੁੰਦਾ ਹਨਾ, ਵੀ ਅਸੀਂ ਤਾਂ ਆਪਦੇ ਮਾਂ ਪਿਓ ਲਈ ਫੋਨ ਕਰਦੇ ਵੀ ਜੇ ਤੁਸੀਂ ਕਹਿੰਦੇ ਅਸੀਂ ਫੋਨ ਨਹੀਂ ਕਰਦੇ। ਕਹਿੰਦੀ ਅੱਗੋਂ ਮੇਰੀ ਭਰਜਾਈ ਸਾਨੂੰ ਕਹਿੰਦੀ ਵੀ ਸਾਡਾ ਤੁਹਾਡੇ ਨਾਲ ਕੋਈ ਲੈਣਾ ਦੇਣਾ ਨਹੀਂ, ਮੈਂ ਤੁਹਾਡੇ ਨਾਲ ਬਿਲਕੁਲ ਨਹੀਂ ਵਰਤਣਾ, ਨਾ ਸਾਨੂੰ ਫੋਨ ਕਰਿਆ ਕਰੋ, ਨਾ ਸਾਡੇ ਘਰੇ ਇੱਥੇ ਆ ਕੇ ਵੜਿਆ ਜੇ। ਕਹਿੰਦੀ ਅਸੀਂ ਕਿਹਾ ਵੀ ਠੀਕ ਆ, ਕੋਈ ਗੱਲ ਨਹੀਂ। ਚਲੋ ਜੀ, ਕਹਿੰਦੀ ਉਸ ਤੋਂ ਬਾਅਦ ਸਾਡੀ ਭਰਜਾਈ ਨੇ ਸਾਡੇ ਮਾਂ ਪਿਓ ਨੂੰ ਕਹਿੰਦੀ ਅਲੱਗ ਕਰਤਾ। ਕਹਿੰਦੀ ਹੁਣ ਅਸੀਂ ਆਪਣੇ ਮਾਂ ਪਿਓ ਨੂੰ ਤਾਂ ਫੋਨ ਕਰਨਾ ਹੀ ਸੀ, ਆਪਣੇ ਮਾਂ ਪਿਓ ਨਾਲ ਅਸੀਂ ਗੱਲਬਾਤ ਕਰਿਆ ਕਰਨੀ ਸੀਗੀ। ਚਲੋ ਜੀ, ਭਰਜਾਈ ਨੇ ਨਾ ਸਾਨੂੰ ਕਦੀ ਫੋਨ ਕੀਤਾ, ਨਾ ਅਸੀਂ ਕਦੀ ਕੀਤਾ, ਤੇ ਨਾ ਹੀ ਸਾਡੇ ਭਰਾ ਨੇ ਸਾਡਾ ਫੋਨ ਕਦੀ ਕਦੀ ਚੱਕਿਆ ਸੀਗਾ। ਕਹਿੰਦੇ ਚਲੋ ਜੀ, ਉਸ ਤੋਂ ਬਾਅਦ ਮੇਰੀ ਭਰਜਾਈ ਘਰੇ ਬੱਚਾ ਹੋਇਆ, ਮੁੰਡਾ ਹੋ ਪਿਆ, ਉਹ ਵੀ ਮੇਰੀ ਮਾਂ ਨੇ ਸੰਭਾਲਿਆ। ਵਿਆਹ ਤੋਂ 3 ਕੁ ਸਾਲਾਂ ਬਾਅਦ ਕਹਿੰਦੀ ਸਾਡੀ ਭਰਜਾਈ ਟੀਚਰ ਲੱਗ ਗਈ, ਉਹਨੂੰ ਗੌਰਮੈਂਟ ਜੌਬ ਮਿਲ ਗਈ। ਕਹਿੰਦੀ ਜਦੋਂ ਉਹਨੂੰ ਗੌਰਮੈਂਟ ਜੌਬ ਮਿਲ ਗਈ, ਉਸ ਤੋਂ ਬਾਅਦ ਕਹਿੰਦੀ ਮੇਰੀ ਭਰਜਾਈ ਨੇ ਸਾਰੀਆਂ ਹੱਦਾਂ ਪਾਰ ਕਰਤੀਆਂ। ਕਹਿੰਦੀ ਹੁਣ ਮੇਰਾ ਭਰਾ ਜਾਂ ਸੱਸ ਸਹੁਰੇ ਦੀ ਗੱਲ ਮੰਨਦਾ ਸੀ ਜਾਂ ਆਪਦੀ ਘਰਵਾਲੀ ਦੀ ਗੱਲ ਮੰਨਦਾ ਸੀ। ਜੋ ਘਰਵਾਲੀ ਨੇ ਕਹਿਣਾ ਕਹਿੰਦੀ ਉਹੀ ਮੇਰੇ ਭਰਾ ਨੇ ਕਰਨਾ, ਜੋ ਸੱਸ ਸਹੁਰੇ ਨੇ ਉਹਦੇ ਨੇ ਕਹਿ ਦੇਣਾ, ਉਹੀ ਮੇਰੇ ਭਰਾ ਨੇ ਕਰਨਾ। ਕਹਿੰਦੀ ਕਈ ਵਾਰੀ ਮੇਰੇ ਭਰਾ ਨੇ ਮੇਰੇ ਮਾਂ ਪਿਓ ਨਾਲ ਲੜ ਪਿਆ ਕਰਨਾ ਤੇ ਇਹ ਗੱਲ ਕਿਹਾ ਕਰਨੀ ਵੀ ਤੁਸੀਂ ਤਾਂ ਮੇਰੇ ਮਾਂ ਪਿਓ ਨਹੀਂ ਹੈਗੇ। ਆਪਦੇ ਸੱਸ ਸਹੁਰੇ ਨੂੰ ਆਪਦਾ ਮਾਂ ਪਿਓ ਕਹਿੰਦਾ ਹੁੰਦਾ ਸੀ, ਕਹਿੰਦੀ ਮੇਰਾ ਭਰਾ। ਕਹਿੰਦੀ ਚਲੋ ਜੀ, ਮੇਰੀ ਭਰਜਾਈ ਨੇ ਡਿਊਟੀ ਜਾਇਆ ਕਰਨਾ, ਸਵੇਰੇ 8 ਵਜੇ ਨੂੰ ਤਿਆਰ ਤਿਉਰ ਹੋ ਕੇ ਲੰਘ ਜਾਇਆ ਕਰਨਾ ਤੇ ਮੇਰੇ ਭਰਾ ਨੇ ਕਹਿੰਦੀ ਐਂ ਟੌਰ ਨਾਲ ਸੁੱਤੇ ਰਿਹਾ ਕਰਨਾ 10, 11, 11 ਵਜੇ ਤੱਕ ਏਸੀ ਛੱਡ ਕੇ। ਕਹਿੰਦੀ ਚਲੋ ਜੀ, ਮੇਰੀ ਮਾਂ ਨੇ ਆਵਾਜ਼ਾਂ ਮਾਰਿਆ ਕਰਨੀ, ਪੁੱਤ ਵੀ ਉੱਠ ਪਾ ਹਨਾ, ਵੀ 10, 11 ਵਜੇ ਤੱਕ ਬੰਦਾ ਤਾਂ ਉਂਝ ਹੀ ਭੈੜਾ ਲੱਗਦਾ ਸੁੱਤਾ ਪਿਆ ਹਨਾ, ਵੀ ਉੱਠ ਪਾ। ਭੈਣ ਕਹਿੰਦੀ ਵੀ ਅੱਗੋਂ ਮੇਰੇ ਭਰਾ ਨੇ ਕਿਹਾ ਕਰਨਾ ਵੀ ਐਵੇਂ ਕੁੱਤਿਆਂ ਵਾਂਗੂ ਭੌਂਕਣ ਨਾ ਲੱਗ ਜਾਇਆ ਕਰ, ਵੀ ਆ ਕੇ ਮੇਰੀ ਨੀਂਦ ਖਰਾਬ ਕਰਦੀ ਆ, ਵੀ ਤੂੰ ਚੁੱਪ ਕਰਕੇ ਆਪ ਦਾ ਕੰਮ ਕਰ। ਤੇ ਚਲੋ ਜੀ, ਮੇਰੀ ਮਾਂ ਵਿਚਾਰੀ ਨੇ ਚੁੱਪ ਕਰ ਜਾਇਆ ਕਰਨਾ। ਕਹਿੰਦੀ ਉਸ ਤੋਂ ਬਾਅਦ ਕੀ ਹੁੰਦਾ ਵੀ ਇੱਕ ਦਿਨ ਸਾਡੀ ਮਾਸੀ ਆਉਂਦੀ ਆ ਮੇਰੀ ਮਾਂ ਦੇ ਕੋਲ ਤੇ ਮੇਰੀ ਮਾਂ ਉਹਦੇ ਨਾਲ ਦੁੱਖ ਸੁੱਖ ਸਾਂਝੇ ਕਰਨ ਲੱਗ ਜਾਂਦੀ ਆ ਵਿਚਾਰੀ, ਆਪਦਾ ਢਿੱਡ ਫਰੋਲਣ ਲੱਗ ਜਾਂਦੀ ਆ। ਤੇ ਕੋਲ ਹੀ ਕਹਿੰਦਾ ਮੇਰੇ ਭਰਾ ਕਿਤੇ ਉੱਧਰ ਫਿਰਦਾ ਸੀ, ਉਹਨੇ ਗੱਲ ਸੁਣ ਲਈ। ਜਦੋਂ ਮੇਰੀ ਮਾਸੀ ਚਲੀ ਜਾਂਦੀ ਆ ਤੇ ਕਹਿੰਦੀ ਮੇਰਾ ਭਰਾ ਮੇਰੀ ਮਾਂ ਦੇ ਗਲ ਪੈ ਜਾਂਦਾ, ਉਹਨੂੰ ਗੰਦੀਆਂ ਗਾਲਾਂ ਕੱਢਣ ਲੱਗ ਜਾਂਦਾ ਵੀ ਤੂੰ ਤਾਂ ਹੈ ਹੀ ਕੁੱਤੀ ਆ, ਵੀ ਤੇਰੀ ਤਾਂ ਜ਼ਬਾਨ ਹੀ ਬੰਦ ਨਹੀਂ ਹੁੰਦੀ। ਕਹਿੰਦੀ ਮੇਰੀ ਮਾਂ ਕਹਿੰਦੀ ਵੀ ਮੈਂ ਕੀ ਕੀਤਾ? ਅਖੇ ਤੂੰ ਸਾਡੀਆਂ ਚੁਗਲੀਆਂ ਕਰਦੀ ਆ, ਤੂੰ ਮੇਰੀ ਘਰ ਵਾਲੀ ਦੀ ਬਦਨਾਮੀ ਕਰਦੀ ਆ। ਕਹਿੰਦੀ ਇਸ ਗੱਲ ਤੋਂ ਮੇਰੀ ਮਾਂ ਦੇ ਮੂੰਹ ਤੇ ਮੇਰੇ ਭਰਾ ਨੇ ਚਪੇੜਾਂ ਮਾਰਤੀਆਂ, ਉਹਦੀ ਢਿੱਡ 'ਚ ਵੀ ਇਹਨੇ ਠੁੱਡੇ ਮਾਰੇ। ਤੇ ਹੁਣ ਮੇਰਾ ਪਿਓ ਵੀ ਕੋਲ ਪਿਆ ਸੀ ਵਿਚਾਰਾ ਅਧਰੰਗ ਦਾ ਮਰੀਜ਼, ਕਹਿੰਦੀ ਉਹਦੇ ਕੋਲੋਂ ਬੋਲਿਆ ਤਾਂ ਜਾਵੇ ਨਾ, ਉਹ ਵੀ ਰੌਲਾ ਪਾਵੇ। ਕਹਿੰਦੀ ਉਸ ਅਧਰੰਗ ਦੇ ਮਰੀਜ਼ ਦੇ ਵੀ ਮੇਰੇ ਭਰਾ ਨੇ ਦੋ ਤਿੰਨ ਠੁੱਡੇ ਮਾਰਤੇ। ਕਹਿੰਦੀ ਮੇਰੀ ਮਾਂ ਨੇ ਰੋਂਦੀ ਰੋਂਦੀ ਮੈਨੂੰ ਫੋਨ ਕੀਤਾ ਵੀ ਧੀਏ, ਸਾਡੀ ਜ਼ਿੰਦਗੀ ਦਾ ਨਰਕ ਬਣ ਗਈ ਹੈ, ਵੀ ਅੱਜ ਮੇਰੇ ਪੁੱਤ ਨੇ ਮੇਰੇ ਮੂੰਹ ਤੇ ਚਪੇੜਾਂ ਮਾਰੀਆਂ, ਮੈਨੂੰ ਕੁੱਤੀ ਕਿਹਾ, ਮੇਰੇ ਢਿੱਡ 'ਚ ਠੁੱਡੇ ਮਾਰੇ, ਜਿਹੜੀ ਕੁੱਖ 'ਚੋਂ ਮੈਂ ਇਹਨੂੰ ਜਨਮ ਦਿੱਤਾ, ਅੱਜ ਇਹਨੇ ਉਸੇ ਕੁੱਖ ਨੂੰ ਠੁੱਡੇ ਮਾਰੇ ਆ। ਕਹਿੰਦੀ ਅਸੀਂ ਹੁਣ ਦੋਵੇਂ ਭੈਣਾਂ ਕੈਨੇਡਾ ਬੈਠੀਆਂ ਰੋਈਏ। ਕਹਿੰਦੀ ਚਲੋ ਜੀ, ਮੇਰਾ ਇੰਨਾ ਕੁ ਮੈਨੂੰ ਗੁੱਸਾ ਚੜ੍ਹ ਗਿਆ ਕਿ ਮੈਂ ਆਪਦੇ ਭਰਾ ਨੂੰ ਫੋਨ ਲਾਇਆ, ਕਹਿੰਦੀ ਕੋਈ ਫੋਨ ਨਾ ਚੱਕੇ ਤੇ ਮੈਂ WhatsApp ਤੇ ਵਾਇਸ ਨੋਟ ਭੇਜਿਆ ਵੀ ਮੇਰਾ ਫੋਨ ਚੱਕ। ਚਲੋ ਜੀ, ਇਹਨੇ ਫੋਨ ਚੱਕ ਲਿਆ। ਕਹਿੰਦੀ ਫਿਰ ਮੇਰੇ ਦਿਲ 'ਚ ਜੋ ਵੀ ਗੱਲਾਂ ਸੀ ਮੈਂ ਸੁਣਾਈਆਂ ਵੀ ਤੂੰ ਤਾਂ ਜਨਾਨੀਆਂ ਤੋਂ ਵੀ ਭੈੜਾ ਹੋ ਗਿਆ, ਵੀ ਤੂੰ ਆਪਦੀ ਜਨਾਨੀ ਪਿੱਛੇ ਲੱਗ ਕੇ ਅੱਜ ਐਡਾ ਵੱਡਾ ਪਾਪ ਕਰਦਾ, ਮੈਂ ਪੂਰਾ ਸ਼ਰਮ ਕਰ। ਕਹਿੰਦੀ ਅੱਗੋਂ ਮੇਰੇ ਭਰਾ ਨੇ ਮੈਨੂੰ ਕੀ ਕਿਹਾ ਵੀ ਮੇਰਾ ਇਹ ਮਾਂ ਪਿਓ ਕੋਈ ਨਹੀਂ ਹੈਗਾ, ਠੀਕ ਆ, ਮੈਂ ਅੱਜ ਤੋਂ ਬਾਅਦ ਇਹਨੂੰ ਕੋਈ ਖਰਚਾ ਨਹੀਂ ਦੇਣਾ, ਠੀਕ ਆ, ਤੁਹਾਡਾ ਮਾਂ ਪਿਓ ਤੁਸੀਂ ਸਾਂਭੋ, ਮੇਰਾ ਕੋਈ ਲੈਣਾ ਦੇਣਾ ਹੈ ਨਹੀਂ। ਕਹਿੰਦੀ ਇੰਨਾ ਕਹਿ ਕੇ ਉਹਨੇ ਫੋਨ ਕੱਟਤਾ। ਕਹਿੰਦੀ ਚਲੋ ਜੀ, ਮੇਰੇ ਹੁਣ ਪਿਓ ਦੀ ਵੀ ਦਵਾਈ ਚੱਲਦੀ ਸੀ, ਮੇਰੀ ਮਾਂ ਨੂੰ ਵੀ ਸ਼ੂਗਰ ਹੋ ਗਈ, ਮੇਰੀ ਮਾਂ ਦਾ ਵੀ ਇੱਕ ਗੋਡਾ ਕਹਿੰਦੀ ਦਰਦ ਬਹੁਤ ਰਹਿਣ ਲੱਗ ਗਿਆ। ਮੇਰੇ ਭਰਾ ਨੇ ਕੋਈ ਦਵਾਈ ਨਾ ਲਿਆ ਕੇ ਦਿਆ ਕਰਨੀ, ਕੋਈ ਇਲਾਜ ਨਾ ਕਰਾਉਣਾ। ਕਹਿੰਦੀ ਫੇਰ ਅਸੀਂ ਕੈਨੇਡਾ ਬੈਠੀਆਂ ਦੋਨੇ ਭੈਣਾਂ ਨੇ ਆਏ ਮਹੀਨੇ 10-10 ਹਜ਼ਾਰ ਰੁਪਈਆ ਦੋਨਾਂ ਨੇ ਪਾਇਆ ਕਰਨਾ ਆਪਦੇ ਮਾਂ ਪਿਓ ਦੀ ਦਵਾਈ ਵਾਸਤੇ। ਕਹਿੰਦੀ ਮੇਰੇ ਭਰਾ ਨੇ ਤੇ ਮੇਰੀ ਭਰਜਾਈ ਨੇ ਸਾਡੇ ਮਾਂ ਪਿਓ ਨੂੰ ਦਵਾਈ ਦਵਾਉਣ ਤੱਕ ਵੀ ਨਹੀਂ ਸੀ ਜਾਂਦੇ ਗੱਡੀ ਤੇ। ਉਹ ਵੀ ਅਸੀਂ ਪਿੰਡ ਦੇ ਵਿੱਚੋਂ ਕੋਈ ਮੁੰਡਾ ਰੱਖਿਆ, ਠੀਕ ਆ, ਉਹਨੂੰ ਅਸੀਂ ਦਿਹਾੜੀ ਵੀ ਦਿੰਦੇ ਸੀਗੇ, ਉਹਦੇ ਤੇਲ ਦਾ ਖਰਚਾ ਵੀ ਦਿੰਦੇ ਸੀਗੇ, A to Z ਨੂੰ ਸਾਰਾ ਖਰਚਾ ਦਿਆ ਕਰਨਾ ਕਿ ਸਾਡੇ ਮਾਂ ਪਿਓ ਨੂੰ ਤੂੰ ਦਵਾਈ ਦਵਾ ਕੇ ਲਿਆਇਆ ਕਰ। ਤੇ ਕਹਿੰਦੀ ਉਸ ਤੋਂ ਬਾਅਦ ਚਲੋ ਜੀ, ਮਾਂ ਦਾ ਇਲਾਜ ਚੱਲਦਾ ਰਿਹਾ, ਦੋਨੇ ਗੋਡੇ ਖਰਾਬ ਹੋ ਗਏ, ਡਾਕਟਰ ਕਹਿੰਦਾ ਵੀ ਗੋਡੇ ਚੇਂਜ ਕਰਾਉਣੇ ਪੈਣਗੇ। ਹੁਣ ਜੇ ਕਹਿੰਦੀ ਗੋਡੇ ਚੇਂਜ ਕਰਾਉਂਦੀਆਂ ਸੀਗੀਆਂ ਤਾਂ 3 ਮਹੀਨੇ ਦੀ ਰੈਸਟ ਵੀ ਜ਼ਰੂਰੀ ਸੀਗੀ। ਚਲੋ ਜੀ, ਮੈਂ ਆਪਦੀ ਮਾਂ ਨੂੰ ਕਿਹਾ ਵੀ ਮਾਂ, ਤੂੰ ਐਂ ਕਰ ਵੀ ਤੂੰ ਗੋਡਿਆਂ ਦਾ ਆਪਰੇਸ਼ਨ ਕਰਾ ਲਾ। ਕਹਿੰਦੀ ਮੇਰੀ ਮਾਂ ਕਹਿੰਦੀ ਮੈਨੂੰ ਸਾਂਭਣਾ ਕਿਹਨੇ ਆ, ਵੀ ਤੁਹਾਡਾ ਪਿਓ ਤਾਂ ਪਹਿਲਾਂ ਵਿਚਾਰਾ ਮੰਜੇ ਤੇ ਪਿਆ, ਉੱਧਰੋਂ ਮੈਂ ਪੈ ਜਾਊਂ, ਵੀ ਸਾਨੂੰ ਤੁਹਾਨੂੰ ਸਾਂਭੂ ਕੌਣ, ਵੀ ਸਾਡੀ ਨੂੰਹ ਤਾਂ ਸਾਨੂੰ ਪਾਣੀ ਦਾ ਘੁੱਟ ਨਹੀਂ ਦਿੰਦੀ, ਅਸੀਂ ਆਪਦੀ ਰੋਟੀਆਂ ਵੀ ਆਪੇ ਪਕਾਉਂਦੇ ਹਾਂ, ਕੱਪੜੇ ਵੀ ਆਪੇ ਧੋਂਦੇ ਹਾਂ, ਚਾਹ ਵੀ ਮੈਂ ਆਪੇ ਬਣਾਉਂਦੀ ਹਾਂ, ਹਨਾ, ਵੀ ਸਾਨੂੰ ਸਾਂਭੂ ਕੌਣ? ਕਹਿੰਦੀ ਚਲੋ ਜੀ, ਮੈਂ ਆਪਦੇ ਭਰਾ ਨੂੰ ਫੋਨ ਕੀਤੇ, ਕੋਈ ਮੇਰੇ ਭਰਾ ਨੇ ਕੋਈ ਫੋਨ ਨਹੀਂ ਚੱਕਿਆ। ਮੈਂ ਕਹਿੰਦੀ ਵਾਇਸ ਨੋਟ ਭੇਜਿਆ ਆਪਦੇ ਭਰਾ ਨੂੰ ਵੀ ਵੀਰੇ, ਮੰਮੀ ਦਾ ਗੋਡੇ ਦਾ ਆਪਰੇਸ਼ਨ ਕਰਾ ਦੇ, ਤੇ ਜਾਂ ਕੋਈ ਨੌਕਰਾਣੀ ਰੱਖ ਲਾ। ਕਹਿੰਦੀ ਅੱਗੋਂ ਮੇਰੇ ਭਰਾ ਨੇ ਲਿਖਤਾ ਸਾਡੇ ਕੋਲ ਟਾਈਮ ਨਹੀਂ ਹੈਗਾ। ਕਹਿੰਦੀ ਫਿਰ ਮੈਂ ਉਹਨੂੰ ਕਿਹਾ ਵੀ ਮੈਂ ਆ ਜਾਂਦੀ ਹਾਂ, ਮੈਂ ਮੰਮੀ ਦਾ ਆਪਰੇਸ਼ਨ ਕਰਾ ਲੈਂਦੀ ਹਾਂ, ਵੀ ਮੈਂ 3 ਮਹੀਨੇ ਇੱਥੇ ਰਹਿ ਜਾਊਂਗੀ। ਕਹਿੰਦਾ ਅੱਗੋਂ ਮੇਰਾ ਭਰਾ ਕਹਿੰਦਾ ਵੀ ਸਾਡੇ ਘਰੇ ਨਾ ਕਿਤੇ ਭੁੱਲ ਕੇ ਵੜ ਜੀਂ, ਸਾਡਾ ਤੁਹਾਡੇ ਨਾਲ ਕੋਈ ਲੈਣ ਦੇਣ ਨਹੀਂਗਾ, ਤੁਸੀਂ ਕੈਨੇਡਾ ਜੇ ਆਪਦੇ ਕੈਨੇਡਾ ਬੈਠੀਆਂ ਰਹੋ, ਜੇ ਤੁਹਾਨੂੰ ਬਾਹਲਾ ਕੋਈ ਦੁੱਖ ਦਰਦ ਹੈਗਾ ਤੇ ਆਪਦੇ ਮਾਂ ਪਿਓ ਨੂੰ ਚੱਕ ਕੇ ਕੈਨੇਡਾ ਲੈ ਜਾਓ। ਕਹਿੰਦੀ ਹੁਣ ਅਸੀਂ ਕੈਨੇਡਾ ਕਿਵੇਂ ਲੈ ਕੇ ਆਉਂਦੇ, ਕਿਉਂਕਿ ਮੇਰੇ ਪਿਓ ਨੂੰ ਅਧਰੰਗ ਦੀ ਪ੍ਰੋਬਲਮ ਸੀਗੀ, ਕੋਈ ਉਹਨਾਂ ਦੇ ਪਾਸਪੋਰਟ ਨਹੀਂ ਸੀ ਬਣੇ। ਕਹਿੰਦੀ ਮੈਂ ਕਿਹਾ ਵੀ ਤੂੰ ਐਂ ਨਾ ਕਰ ਵੀਰੇ, ਵੀ ਕੋਈ ਗੱਲ ਨਹੀਂ, ਅਸੀਂ ਸਾਰਾ ਖਰਚਾ ਅਸੀਂ ਪੱਲਿਓਂ ਕਰਾਂਗੀਆਂ, ਵੀ ਹੁਣ ਵੀ ਅਸੀਂ ਦਵਾਈ ਦਾ ਖਰਚਾ ਇਹ ਮਹੀਨੇ ਪਾਉਂਦੀਆਂ ਹੀ ਹਨਾ, ਵੀ A to Z ਸਾਰਾ ਖਰਚਾ ਅਸੀਂ ਕਰਾਂਗੀਆਂ, ਵੀ ਜਾਂ ਸਾਨੂੰ ਇੱਥੇ ਆ ਲੈਣ ਦੇ, ਅਸੀਂ ਇੱਥੇ ਆ ਕੇ ਆਪਣੇ ਮਾਂ ਪਿਓ ਦਾ ਇਲਾਜ ਕਰਾ ਲੈਂਦੇ ਹਾਂ। ਕਹਿੰਦੀ ਮੇਰਾ ਭਰਾ ਕਹਿੰਦਾ ਵੀ ਇੱਥੇ ਵੀ ਨਹੀਂ ਮੈਂ ਆਉਣ ਦੇਣਾ, ਤੁਸੀਂ ਇੱਥੋਂ ਚੱਕ ਕੇ ਬੁੱਢਾ ਬੁੱਢੀ ਨੂੰ ਕਹਿੰਦੀ ਜਿੱਥੇ ਮਰਜ਼ੀ ਲੈ ਜਾਓ। ਕਹਿੰਦੀ ਚਲੋ ਜੀ, ਮੈਂ ਆਪਣੇ ਮਾਂ ਪਿਓ ਨੂੰ ਕਿਹਾ ਵੀ ਤੁਸੀਂ ਪਾਸਪੋਰਟ ਬਣਵਾ ਲਓ ਫਿਰ। ਕਹਿੰਦੀ ਹੁਣ ਪਾਸਪੋਰਟ ਕੌਣ ਬਣਵਾਵੇ, ਮੇਰਾ ਭਰਾ ਤਾਂ ਦਵਾਈ ਤੱਕ ਨਹੀਂ ਲਿਆ ਕੇ ਦਿੰਦਾ ਸੀ, ਪਾਸਪੋਰਟ ਕਿਹਨੇ ਬਣਾ ਕੇ ਦੇਣਾ ਸੀਗਾ। ਉਧਰੋਂ ਕਹਿੰਦੀ ਮੇਰੀ ਮਾਂ ਵੀ ਕਹੇ ਮੈਂ ਘਰ ਨਹੀਂ ਛੱਡਣਾ, ਜੋ ਮਰਜ਼ੀ ਹੋ ਜਾਏ, ਮੇਰਾ ਨਿੱਕਾ ਜਿਹਾ ਪੋਤਰਾ, ਵੀ ਕੋਈ ਗੱਲ ਨਹੀਂ, ਜੋ ਹੋਊਗਾ ਉਹ ਦੇਖੀ ਜਾਊਗੀ। ਕਹਿੰਦੀ ਚਲੋ ਇਹ ਸਮਾਂ ਗੁਜ਼ਰਿਆ। ਕਹਿੰਦੀ ਮੇਰੀ ਮਾਂ ਦੇ ਦੋਨੇ ਗੋਡੇ ਖਰਾਬ ਹੋ ਗਏ, ਵਿੱਚ ਗੈਪ ਬਹੁਤ ਜ਼ਿਆਦਾ ਪੈ ਗਿਆ। ਫਿਰ ਡਾਕਟਰਾਂ ਵੀ ਜਵਾਬ ਦਿੱਤਾ ਵੀ ਹੁਣ ਇਹਨਾਂ ਦੇ ਗੋਡੇ ਨਹੀਂ ਬਦਲੇ ਜਾ ਸਕਦੇ। ਕਹਿੰਦੀ ਚਲੋ ਜੀ, ਗੋਡੇ ਇੰਨੇ ਕੁ ਦਰਦ ਰਹਿਣ ਲੱਗ ਗਏ ਕਿ ਮੇਰੀ ਮਾਂ ਉੱਠ ਕੇ ਤੁਰਨ ਤੋਂ ਵੀ ਆਜਿਜ਼ ਹੋ ਗਈ। ਫਿਰ ਉਹ ਜਵਾਕਾਂ ਤਰ੍ਹਾਂ ਕਹਿੰਦੀ ਰਿੜ੍ਹਨ ਲੱਗ ਗਈ ਵਿਚਾਰੀ। ਕਹਿੰਦੀ ਜਵਾਕਾਂ ਤਰ੍ਹਾਂ ਰਿੜ੍ਹ ਕੇ ਰੋਟੀਆਂ ਪਕਾਇਆ ਕਰੇ, ਜਵਾਕਾਂ ਤਰ੍ਹਾਂ ਰਿੜ੍ਹ ਕੇ ਚਾਹ ਬਣਾਇਆ ਕਰੇ। ਤੇ ਮੇਰਾ ਪਿਓ ਕਹਿੰਦੀ ਹੁਣ ਬੈੱਡ ਤੇ ਪਿਆ ਵਿਚਾਰਾ ਅਧਰੰਗ ਦਾ ਮਰੀਜ਼, ਤੇ ਮੇਰੀ ਮਾਂ ਕਹਿੰਦੀ ਕੋਲ ਰਿੜ੍ਹਦੀ ਫਿਰਿਆ ਕਰੇ। ਕਹਿੰਦੀ ਜਦੋਂ ਵੀਰੇ ਮੈਂ ਆ ਵੀਡੀਓ ਕਾਲ ਤੇ ਆਪਦੇ ਮਾਂ ਪਿਓ ਨੂੰ ਦੇਖਿਆ ਨਾ, ਕਹਿੰਦੀ ਮੈਂ ਚੀਕਾਂ ਮਾਰ ਮਾਰ ਕੇ ਰੋਈ। ਕਹਿੰਦੀ ਮੇਰੀਆਂ ਧਾਹਾਂ ਨਿਕਲ ਗਈਆਂ ਕਿ ਰੱਬਾ ਆਹ ਦਿਨ ਦੇਖਣਾ ਬਾਕੀ ਸੀ। ਕਹਿੰਦੀ ਉਸ ਤੋਂ ਬਾਅਦ ਕੀ ਕੀਤਾ, ਮੇਰੀ ਭਾਬੀ ਨੇ ਆਪਦੇ ਪੁੱਤ ਨੂੰ ਵੀ ਰੋਕਤਾ ਦਾਦੀ ਦਾਦੇ ਕੋਲ ਜਾਣੋਂ। ਕਹਿੰਦੀ ਮੈਂ ਆਪਦੀ ਅੱਖਾਂ ਨਾਲ ਦੇਖਿਆ, ਕਹਿੰਦੀ ਮੇਰੇ ਮਾਂ ਪਿਓ ਦੇ ਕਮਰੇ 'ਚ ਗੁਰੂ ਨਾਨਕ ਦੇਵ ਜੀ ਦੀ ਫੋਟੋ ਲੱਗੀ ਹੋਈ ਸੀਗੀ ਤੇ ਮੇਰੀ ਮਾਂ ਨੇ ਗੁਰੂ ਨਾਨਕ ਦੇਵ ਜੀ ਦੀ ਫੋਟੋ ਅੱਗੇ ਝੋਲੀ ਅੱਡ ਕੇ ਕਹਿਣਾ ਕਿ ਹੇ ਸੱਚੇ ਪਾਤਸ਼ਾਹ, ਸਾਨੂੰ ਦੋਨਾਂ ਜੀਆਂ ਨੂੰ ਮੌਤ ਬਖਸ਼ ਦੇ, ਸਾਨੂੰ ਚੱਕ ਲੈ, ਅਸੀਂ ਇਹ ਦੁਨੀਆ ਨਹੀਂ ਦੇਖਣਾ ਚਾਹੁੰਦੇ। ਕਹਿੰਦੀ ਵੀਰੇ ਜਦੋਂ ਮਾਂ ਪਿਓ ਝੋਲੀ ਅੱਡ ਕੇ ਮੌਤ ਮੰਗਦੇ ਹੋਣ ਤੇ ਐਦੂੰ ਵੱਧ ਕੇ ਕਹਿੰਦੀ ਦੁੱਖ ਵਾਲੀ ਗੱਲ ਦੁਨੀਆ ਤੇ ਕਿਹੜੀ ਹੋ ਸਕਦੀ? ਜਿਹੜਾ ਪੁੱਤ ਕਹਿੰਦੀ 100 ਸੁੱਖਾਂ ਸੁੱਖ ਕੇ ਲਿਆ ਸੀ, ਉਹ ਢਿੱਡ 'ਚ ਲੱਤਾਂ ਮਾਰਦਾ ਹੋਵੇ, ਉਹ ਕਹਿੰਦਾ ਵੀ ਕੁੱਤੀਏ ਤੂੰ ਭੌਂਕਦੀ, ਕਹਿੰਦੀ ਐਦੂੰ ਵੱਧ ਕੇ ਦੱਸੋ ਬੰਦੇ ਦਾ ਕਾਲਜਾ ਕੀ ਪਾਟੂਗਾ। ਕਹਿੰਦੀ ਚਲੋ ਜੀ, ਕਹਿੰਦੀ ਥੋੜ੍ਹਾ ਜਿਹਾ ਸਮਾਂ ਗੁਜ਼ਰਦਾ, ਮੇਰੇ ਪਿਓ ਦੀ ਮੌਤ ਹੋ ਗਈ, ਅਸੀਂ ਦੋਨੇ ਭੈਣਾਂ ਕੈਨੇਡਾ ਤੋਂ ਗਈਆਂ, ਸੰਸਕਾਰ ਹੋਇਆ। ਕਹਿੰਦੀਆਂ ਅਸੀਂ ਸ਼ਮਸ਼ਾਨ ਘਾਟ ਦੇ ਵਿੱਚੋਂ ਵਾਪਸ ਮੁੜ ਕੇ ਆ ਗਈਆਂ। ਨਾ ਸਾਡੀ ਭਰਜਾਈ ਨੇ ਮੇਰੇ ਨਾਲ ਕੋਈ ਅਫਸੋਸ ਕੀਤਾ, ਸਾਡੇ ਭਰਾ ਨੇ ਵੀ ਸਾਨੂੰ ਬੁਲਾਇਆ ਤੱਕ ਨਹੀਂ। ਕਹਿੰਦੀ ਅਸੀਂ ਆਪਦੇ ਮਾਂ ਦੇ ਗਲ ਲੱਗ ਕੇ ਰੋਂਦੀਆਂ ਰਹੀਆਂ ਤੇ ਅਸੀਂ ਸ਼ਮਸ਼ਾਨ ਘਾਟ ਦੇ ਵਿੱਚ ਵਾਪਸ ਮੁੜ ਕੇ ਆ ਗਈਆਂ, ਸਾਨੂੰ ਆਪਦੇ ਪੇਕੇ ਘਰ ਦੇ ਵਿੱਚ ਜਾਣ ਦਾ ਹੁਕਮ ਨਹੀਂ ਹੋਇਆ। ਕਹਿੰਦੀ ਚਲੋ ਜਦੋਂ ਅਸੀਂ ਵਾਪਸ ਆ ਜਾਂਦੀਆਂ, ਕੋਈ 2-3 ਦਿਨ ਅਸੀਂ ਆਪਦੇ ਸਹੁਰੇ ਫੈਮਿਲੀ 'ਚ ਰਹਿੰਦੀਆਂ, ਉਸ ਤੋਂ ਬਾਅਦ ਕੈਨੇਡਾ ਵਾਪਸ ਆ ਜਾਂਦੀਆਂ। ਮਾਂ ਨੂੰ ਸਵੇਰੇ ਫੋਨ ਕਰ ਲਿਆ ਕਰਨਾ, ਰਾਤ ਨੂੰ ਫੋਨ ਕਰ ਲਿਆ ਕਰਨਾ। ਕਹਿੰਦੀ ਮੇਰੀ ਮਾਂ ਨੇ ਬੜਾ ਰੋਇਆ ਕਰਨਾ। ਚਲੋ ਜੀ, ਕਹਿੰਦੀ ਮੈਂ ਦਿਨੇ ਵੀ ਫੋਨ ਕਰਿਆ ਕਰਨਾ, ਰਾਤ ਨੂੰ ਵੀ ਆਪਣੀ ਮਾਂ ਨੂੰ ਫੋਨ ਕਰਿਆ ਕਰਨਾ। ਤੇ ਕਹਿੰਦੀ ਇੱਕ ਦਿਨ ਰਾਤ ਨੂੰ ਕੀ ਹੁੰਦਾ ਕਿ ਮੇਰੀ ਮਾਂ ਨੂੰ ਕੋਈ ਪ੍ਰੋਬਲਮ ਹੋ ਜਾਂਦੀ, ਦਰਦ ਬਹੁਤ ਜ਼ਿਆਦਾ ਹੋਣ ਲੱਗਦਾ ਗੋਡਿਆਂ ਦੇ ਵਿੱਚ। ਮੇਰੀ ਮਾਂ ਵਿਚਾਰੀ ਉੱਚੀ ਉੱਚੀ ਹਾਏ ਹਾਏ ਕਰਨ ਲੱਗ ਜਾਂਦੀ ਤੇ ਕਹਿੰਦੀ ਮੇਰੀ ਭਰਜਾਈ ਉੱਠ ਕੇ ਜਾਂਦੀ ਆ ਤੇ ਜਾ ਕੇ ਕਹਿੰਦੀ, ਬੁੱਢੀਏ ਵੀ ਕੀ ਉੱਚੀ ਉੱਚੀ ਚੀਕਾਂ ਮਾਰਨ ਡਈ ਏ, ਵੀ ਤੇਰੇ ਜਵਾਕ ਹੋਣ ਵਾਲਾ। ਕਹਿੰਦੀ ਮੇਰੀ ਸੱਸ ਕਹਿੰਦੀ, ਪੁੱਤ ਵੀ ਮੈਂ ਦੁਖੀ ਬਹੁਤ ਆ। ਕਹਿੰਦੀ ਮੇਰੀ ਭਰਜਾਈ ਨੇ ਮੇਰੀ ਮਾਂ ਦੇ ਮੂੰਹ ਤੇ ਦੋ ਚਪੇੜਾਂ ਮਾਰੀਆਂ। ਕਹਿੰਦੀ ਜਦੋਂ ਮੈਂ ਦਿਨੇ ਉੱਠਦੀ ਸੀ, ਮੈਂ ਨਾਲ ਦੀ ਆਪਦੀ ਮਾਂ ਨੂੰ ਫੋਨ ਕਰਦੀ ਸੀ। ਕਹਿੰਦੀ ਮੈਂ ਤੜਕੇ ਉੱਠ ਕੇ ਮਾਂ ਨੂੰ ਫੋਨ ਕੀਤਾ ਤੇ ਕਹਿੰਦੀ ਮੇਰੀ ਮਾਂ ਉੱਚੀ ਉੱਚੀ ਧਾਹਾਂ ਮਾਰ ਕੇ ਰੋਈ ਵਿਚਾਰੀ, ਵੀ ਅੱਜ ਮੇਰੀ ਨੂੰਹ ਨੇ ਮੇਰੇ ਮੂੰਹ ਤੇ ਚਪੇੜਾਂ ਮਾਰੀਆਂ ਨੇ ਤੇ ਮੈਨੂੰ ਕਹਿੰਦੀ ਤੇਰੇ ਘਰੇ ਜਵਾਕ ਹੋਣ ਵਾਲਾ ਵੀ ਤੂੰ ਉੱਚੀ ਉੱਚੀ ਹਾਏ ਹਾਏ ਕਰਨ ਡਈ ਏ। ਕਹਿੰਦੀ ਵੀਰੇ ਉਸ ਟਾਈਮ ਤੇ ਕੋਈ ਮੇਰੇ ਅੰਦਰ ਨਹੀਂ ਸੀ ਵੜ ਕੇ ਵੇਂਹਦਾ।
ਕਹਿੰਦੀ ਚਲੋ ਜੀ, ਮੈਂ ਉਹਦੀ ਮਾਂ ਨੂੰ ਹੌਸਲਾ ਦਿੱਤਾ। ਕਹਿੰਦੀ ਮੈਂ ਹੌਸਲੇ ਦੇ ਸਕਦੀ, ਮੈਂ ਕਰ ਵੀ ਕੀ ਸਕਦੀ ਸੀ। ਮਹੀਨੇ ਡੇਢ ਬਾਅਦ ਕਹਿੰਦੀ ਮੇਰੀ ਮਾਂ ਦੀ ਮੌਤ ਹੁੰਦੀ ਆ। ਮੈਂ ਰਾਤ ਨੂੰ ਗੱਲ ਕਰਕੇ ਸੌਂਦੀ ਆ, ਦਿਨੇ ਕਹਿੰਦੀ ਮੇਰੇ ਮਾਮੇ ਦਾ ਫੋਨ ਆਉਂਦਾ ਵੀ ਮਾਤਾ ਪੂਰੀ ਹੋ ਗਈ ਤੁਹਾਡੀ। ਕਹਿੰਦੀ ਮੈਂ ਕਿਹਾ ਮਾਮਾ ਜੀ ਵੀ ਕੀ ਹੋਇਆ? ਕਹਿੰਦਾ ਵੀ ਮੈਨੂੰ ਤਾਂ ਪਤਾ ਨਹੀਂ, ਵੀ ਮੈਨੂੰ ਤਾਂ ਫੋਨ ਆਇਆ ਸੀ, ਮੈਂ ਤੁਹਾਨੂੰ ਫੋਨ ਕਰਤਾ। ਕਹਿੰਦੀ ਮੈਂ ਆਪਣੇ ਭਰਾ ਨੂੰ ਫੋਨ ਲਾਇਆ, ਅੱਗੋਂ ਮੇਰੇ ਭਰਾ ਨੇ ਫੋਨ ਚੱਕ ਲਿਆ। ਕਹਿੰਦੀ ਮੈਂ ਆਪਣੇ ਭਰਾ ਨੂੰ ਪੁੱਛਿਆ ਵੀ ਮੰਮੀ ਦੀ ਮੌਤ ਕਿੱਦਾਂ ਹੋਈ? ਕਹਿੰਦਾ ਪਤਾ ਨਹੀਂ, ਅਸੀਂ ਤਾਂ ਸਵੇਰੇ ਵੇਖੀ, ਸਵੇਰੇ ਮਰੀ ਪਈ ਸੀ। ਕਹਿੰਦੀ ਮੇਰੇ ਦਿਲ 'ਚ ਗੱਲ ਆ ਗਈ ਵੀ ਰਾਤ ਮੈਂ ਗੱਲ ਕੀਤੀ ਆ ਵੀ ਹੋ ਸਕਦਾ ਕੁਛ ਨਾ ਕੁਛ ਇਹਨਾਂ ਦੋਨਾਂ ਜੀਆਂ ਨੇ ਕੀਤਾ ਹੋਵੇ, ਜਾਂ ਇਹਨਾਂ ਨੇ ਉਹਦਾ ਗਲ ਘੁੱਟਤਾ ਹੋਵੇ, ਜਾਂ ਇਹਨੇ ਘੁੱਟ ਕੇ ਕੁਛ ਨਾ ਕੁਛ ਇਹਨਾਂ ਨੇ ਪੱਕਾ ਕੀਤਾ। ਕਹਿੰਦੀ ਮੇਰੇ ਦਿਲ 'ਚ ਸ਼ੱਕ ਬਹਿ ਗਿਆ। ਕਹਿੰਦੀ ਮੈਂ ਆਪਣੇ ਭਰਾ ਨੂੰ ਕਿਹਾ ਵੀ ਅਸੀਂ ਹੁਣੇ ਟਿਕਟਾਂ ਬੁੱਕ ਕਰਾ ਦਿੰਦੀਆਂ ਤੇ ਅਸੀਂ ਮੰਮੀ ਦਾ ਪੋਸਟਮਾਰਟਮ ਕਰਾਉਣਾ, ਉਸ ਤੋਂ ਬਾਅਦ ਸੰਸਕਾਰ ਹੋਣਾ ਚਾਹੀਦਾ। ਕਹਿੰਦੀ ਜਦੋਂ ਮੈਂ ਆਪਣੇ ਭਰਾ ਨੂੰ ਇੰਨੀ ਗੱਲ ਕਹਿ ਦਿੱਤੀ, ਕਹਿੰਦੀ ਹਜੇ ਅਸੀਂ ਤਾਂ ਟਿਕਟਾਂ ਹੀ ਕਰਾਉਂਦੀਆਂ ਫਿਰਦੀਆਂ ਸੀ ਤੇ ਸ਼ਾਮ ਨੂੰ ਕਹਿੰਦੀ ਮੇਰੀ ਮਾਂ ਦਾ ਮੇਰੇ ਭਰਾ ਨੇ ਸੰਸਕਾਰ ਵੀ ਕਰਤਾ। ਕਹਿੰਦੀ ਜਦੋਂ ਸਾਨੂੰ ਪਤਾ ਲੱਗਿਆ ਵੀ ਸੰਸਕਾਰ ਵੀ ਹੋ ਗਿਆ, ਫਿਰ ਅਸੀਂ ਕੀ ਕਰਨ ਜਾਣਾ ਸੀ ਕਹਿੰਦੀ ਉੱਥੇ ਪੰਜਾਬ ਦੇ ਵਿੱਚ। ਕਹਿੰਦੀ ਫਿਰ ਮੈਂ ਆਪਣੇ ਭਰਾ ਨੂੰ ਕਿਹਾ ਵੀ ਤੂੰ ਬਹੁਤ ਵੱਡਾ ਪਾਪ ਕੀਤਾ ਵੀ ਤੂੰ ਮੇਰੇ ਮਾਂ ਦਾ ਕਤਲ ਕੀਤਾ, ਵੀ ਜੇ ਤੇਰੇ ਦਿਲ 'ਚ ਡਰ ਨਹੀਂ ਸੀ ਫਿਰ ਤੂੰ ਮੰਮੀ ਦਾ ਪੋਸਟਮਾਰਟਮ ਕਿਉਂ ਨਹੀਂ ਹੋਣ ਦਿੱਤਾ, ਤੂੰ ਸਾਡੇ ਆਉਣ ਦੀ ਵੇਟ ਕਿਉਂ ਨਹੀਂ ਕੀਤੀ? ਕਹਿੰਦੀ ਫਿਰ ਵੀਰੇ ਅਸੀਂ ਸਾਰੇ ਰਿਸ਼ਤੇਦਾਰਾਂ ਨੂੰ ਕਿਹਾ ਵੀ ਇਹ ਕਤਲ ਮੇਰੀ ਭਰਜਾਈ ਤੇ ਮੇਰੇ ਭਰਾ ਨੇ ਕੀਤਾ। ਕਹਿੰਦੀ ਵੀਰੇ ਹੁਣ ਸਾਡਾ ਪੰਜਾਬ 'ਚ ਸਭ ਕੁਝ ਖਤਮ ਹੋ ਚੁੱਕਿਆ, ਸਾਡੇ ਮਾਂ ਪਿਓ ਦੁਨੀਆ ਤੋਂ ਚਲੇ ਗਏ ਆ, ਪਰ ਕਹਿੰਦੀ ਜਦੋਂ ਉਹਨਾਂ ਦੀ ਸਾਨੂੰ ਯਾਦ ਆ ਜਾਂਦੀ ਆ, ਜੇ ਕਿਤੇ ਸੁਪਨਾ ਵੀ ਆ ਜਾਂਦਾ, ਮੈਨੂੰ ਆਪਦੀ ਮਾਂ ਰਿੜ੍ਹਦੀ ਦਿਸਦੀ ਆ ਜਦੋਂ ਝੋਲੀਆਂ ਅੱਡ ਅੱਡ ਕਹਿੰਦੀ ਮੌਤ ਮੰਗਦੀ ਸੀ। ਕਹਿੰਦੀ ਵੀਰੇ ਮੈਂ ਸਾਰੀ ਰਾਤ ਰੋਂਦੀ ਰਹਿੰਦੀ, ਮੈਨੂੰ ਨੀਂਦ ਨਹੀਂ ਆਉਂਦੀ। ਕਹਿੰਦੀ ਹੁਣ ਸਾਡੇ ਭਰਾ ਨੇ ਨਾ ਸਾਨੂੰ ਕਦੀ ਫੋਨ ਕੀਤਾ, ਨਾ ਸਾਡਾ ਕਦੀ ਹਾਲ ਚਾਲ ਪੁੱਛਿਆ। ਕਹਿੰਦੀ ਅਸੀਂ ਤਾਂ ਫਿਰ ਕਰਨਾ ਹੀ ਕੀ ਜਦੋਂ ਸਾਡੇ ਨਾਲ ਕੋਈ ਬੋਲ ਚਾਲ ਹੀ ਨਹੀਂ ਹੈਗਾ। ਤੇ ਉਹ ਭੈਣ ਕਹਿੰਦੀ ਵੀ ਸਾਡੇ ਘਰ ਦੀ ਹੱਡ ਬੀਤੀ ਲੋਕਾਂ ਤੱਕ ਜ਼ਰੂਰ ਪਹੁੰਚਾਈਂ, ਵੀ ਕੁਛ ਨੂੰਹਾਂ ਕੁਛ ਸਹੁਰੇ ਇਹੋ ਜਿਹੇ ਹੁੰਦੇ ਆ ਜਿਹੜੇ ਕਿ ਆਪਦੇ ਜਵਾਈ ਦੇ ਘਰ 'ਚ ਦਖਲਅੰਦਾਜ਼ੀ ਕਰਦੇ ਆ ਤੇ ਘਰ ਨੂੰ ਨਰਕ ਬਣਾ ਦਿੰਦੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਮੈਂ ਇਹ ਅਪੀਲ ਕਰਦਾ ਕਿ ਇਸ ਵੀਡੀਓ ਨੂੰ ਪਰਿਵਾਰ ਦੇ ਵਿੱਚ ਬਹਿ ਕੇ ਜ਼ਰੂਰ ਦੇਖਿਓ। ਸ਼ਾਇਦ ਜੇ ਕੋਈ ਨੂੰਹ ਜਾਂ ਪੁੱਤ ਆਪਦੇ ਮਾਂ ਪਿਓ ਨਾਲ ਇਹੋ ਜਿਹਾ ਪਾਪ ਕਰ ਰਿਹਾ ਤਾਂ ਸ਼ਾਇਦ ਉਹ ਭੋਰਾ ਸ਼ਰਮ ਕਰ ਲੇ, ਸ਼ਾਇਦ ਉਹ ਆਪਦੇ ਮਾਂ ਪਿਓ ਨੂੰ ਪਿਆਰ ਕਰਨ ਲੱਗ ਜਾਏ ਤੇ ਮਾਂ ਪਿਓ ਦੀ ਇੱਜ਼ਤ ਕਰਨ ਲੱਗ ਜਾਏ। ਜਿਹੜਾ ਬੰਦਾ ਆਪਦੇ ਮਾਂ ਪਿਓ ਨੂੰ ਗਲਤ ਬੋਲਦਾ, ਆਪਦੇ ਮਾਂ ਪਿਓ ਨੂੰ ਕੁੱਟਦਾ ਮਾਰਦਾ, ਇਸ ਤੋਂ ਵੱਡਾ ਪਾਪ ਕੋਈ ਨਹੀਂ। ਤੇ ਇਸ ਪਾਪ ਦਾ ਖਮਿਆਜਾ ਤੁਹਾਨੂੰ ਇੱਕ ਨਾ ਇੱਕ ਦਿਨ ਭੁਗਤਣਾ ਜ਼ਰੂਰ ਪਊਗਾ, ਇਹ ਗੱਲ ਤੁਸੀਂ ਯਾਦ ਰੱਖਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।